ਇੱਕ ਸਾਲ ਵਿੱਚ 2 ਸਾਲ ਵੀ ਵਿੱਚ ਮੁੱਦੇ ਨਹੀਂ, ਕਿਉਂਕਿ ਆਪਣੇ ਹੱਕ ਪਿੱਛੇ ਲੱਗਿਆ ਕਿਸੇ ਨੂੰ। 8% ਨੌਕਰੀ ਆ, ਡਿਊਟੀ ਕਰਨੀ ਹੈ, ਸਾਡੀ ਡਿਊਟੀ ਆ ਤੇ ਐਮਐਸਪੀ ਨਾਲ ਹੀ ਸਾਡੀ ਘੱਟ ਤੇ ਅਸੀਂ ਝੋਲੀਆਂ ਆਏ, ਸਾਡੇ ਕੋਲ ਝੋਲੀ ਰਹਿ ਜਾਂਦੀ ਹੋਰ ਬੰਦੇ। ਉਹ ਆਲੂ ਇਹ ਨਹੀਂ ਆਪਦੇ ਉੱਪਰ ਆਈ 100 ਰੁਪਏ ਦੇ 10 ਕਿਲੋ। ਹਾਂ, ਉਹ ਬਾਹਰ 10 ਰੁਪਏ ਦਾ ਜੀ ਰੇਹੜੀ ਵਾਲਾ ਵੇਚ ਰਿਹਾ, ਜਿਹੜਾ ਆਪਣਾ ਕਿਸਾਨ ਵੇਚਣਗੇ ਉਹ 2 ਰੁਪਏ ਕਿਲੋ ਵੇਚਣਗੇ।
ਉਹ ਗਲਾ ਖਰਾਬ ਹੈ 3 ਦਿਨ ਤੋਂ ਭੈਣ ਚੋ।
ਚਲੋ ਕੋਈ ਗੱਲ ਨਹੀਂ, ਸਾਡੇ ਨਾਲ ਹੀ ਹੈ। ਸਾਨੂੰ ਤੁਹਾਡਾ ਆਸਰਾ, ਤੁਹਾਨੂੰ ਸਾਡਾ ਆਸਰਾ, ਰਲ ਮਿਲ ਕੇ ਟਾਈਮ ਪਾਸ ਕਰਾਂਗੇ। ਹਾਂਜੀ ਹਾਂਜੀ, ਅਸੀਂ ਵੀ ਇੱਥੇ ਹੀ ਹਾਂ, ਮੈਂ ਤਾਂ ਐਸਐਚਓ ਸਾਹਿਬ ਦੋਨੇ ਲੋਕ ਹੀ ਹਾਂ।
ਠੀਕ ਹੈ।
ਕਿੱਥੋਂ ਦੀ ਸੰਗਤ ਆਈ?
ਇਹ ਸੰਗਤ ਇੱਥੇ ਦੀ ਲੋਕਲ।
ਹਾਂਜੀ ਪ੍ਰਧਾਨ ਜੀ, ਕੀ ਨਾਮ ਹੈ, ਕੀ ਵਾਕਿਆ ਹੋਇਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋਰਾਵਰ ਸਿੰਘ ਬਲਬੇੜਾ, ਜ਼ਿਲ੍ਹਾ ਪਟਿਆਲਾ ਦੇ ਪ੍ਰਧਾਨ। ਵਾਕਾ ਤਾਂ ਐਂ ਹੈ ਜੀ, ਇਹ ਸਰਕਾਰ ਸਾਡੇ ਨਾਲ ਬੜਾ ਧੱਕਾ ਕਰ ਰਹੀ ਹੈ। ਇਹ ਖਨੌਰੀ ਬਾਰਡਰ ਦੇ ਉੱਤੇ ਅਸੀਂ ਆਪਣਾ ਸ਼ਾਂਤੀਪੂਰਨ ਤੇ ਆਪਣਾ ਉਹ ਕਰ ਰਹੇ ਸੀ। ਇਹ ਸਰਕਾਰ ਨੇ ਆ ਕੇ ਉੱਥੇ ਸਾਡੇ 25-30 ਤਾਂ ਟਰੈਕਟਰ ਭੰਨੇ, ਬੇਅੰਤ ਗੋਲੀਆਂ ਛੱਡੀਆਂ। ਇਹ ਸਾਡੇ ਬੱਚੇ ਦੇ ਆਣ ਕੇ ਇੱਕ ਗੋਲੀ ਸਿਰ ਦੇ ਮਾਰੀ, ਇਹਨਾਂ ਦੀ ਡੈਥ ਹੋ ਗਈ, ਕਈ ਜ਼ਖਮੀ ਹੋ ਗਏ। ਇਸ ਕਰਕੇ ਇਹਨਾਂ ਦਾ ਇੱਥੇ ਲਿਆਏ, ਇੱਥੇ ਇਹਨਾਂ ਦੀ ਸਾਨੂੰ ਇਨਸਾਫ ਨਹੀਂ ਕੋਈ ਮਿਲਿਆ। ਜਿੰਨਾ ਚਿਰ ਤੱਕ ਸਾਨੂੰ ਕੋਈ ਇਨਸਾਫ ਨਹੀਂ ਮਿਲੇਗਾ, ਅਸੀਂ ਇੱਥੇ ਡਟ ਕੇ ਬੈਠਾਂਗੇ। ਇੱਥੇ ਉਹਨਾਂ ਦੀ ਡੈੱਡ ਬੋਡੀ ਇੱਥੇ ਹੀ ਪਈ ਹੈ। ਡੈੱਡ ਬੋਡੀ ਇੱਥੇ ਹੋਣ ਕਰਕੇ ਸਾਨੂੰ ਇੱਥੇ ਆਉਣਾ ਪਿਆ ਦੁਬਾਰੇ ਫੇਰ ਵੀ। ਸਾਨੂੰ ਕੋਈ ਸਰਕਾਰ ਦੀ ਬੇਨੀਤੀਆਂ ਦੇ ਭਰੋਸਾ ਨਹੀਂ ਰਿਹਾ ਵੀ ਅਸੀਂ ਇੱਥੇ ਆਏ, ਫਿਰ ਅਸੀਂ ਇੱਥੇ ਡਟ ਕੇ ਬੈਠਾਂਗੇ, ਇੰਨਾ ਬੋਡੀ ਇੱਥੇ ਉਹਨਾਂ ਦੀ।
ਪ੍ਰਧਾਨ ਜੀ, ਗੱਲ ਕਰੀਏ ਜੇ ਡਟ ਕੇ ਦੀ ਗੱਲ ਆਉਂਦੀ ਹੈ, ਕਿ ਕੋਈ ਮੋਰਚੇ ਦੀ ਰੂਪ ਲਏਗਾ ਅੱਗੇ ਆਉਣ ਵਾਲੇ ਟਾਈਮ 'ਚ ਰਜਿੰਦਰਾ 'ਚ ਕਿ ਨਹੀਂ ਜੀ?
ਇਹ ਮੋਰਚਾ ਦਾ ਤਾਂ ਚੱਲੇ ਰਹੀ ਹੈ। ਮੋਰਚਾ ਤਾਂ ਦੇਖੋ ਸਾਡਾ ਡਟ ਕੇ ਬੈਠਿਆ ਦੋਏ ਇੱਧਰ ਬਾਰਡਰਾਂ 'ਤੇ।
ਹੁਣ ਤੁਸੀਂ ਮੇਰੀ ਵੀਡੀਓ ਇੱਥੇ ਲੈ ਲਓ।
ਹਾਂਜੀ।
ਹਾਂਜੀ, ਸਾਨੂੰ ਹੁਕਮ ਹੋਇਆ ਸਾਡੀ ਜਥੇਬੰਦੀ ਦਾ ਵੀ ਉੱਥੇ ਜਾਓ, ਵੀ ਉੱਥੇ ਆਪਾਂ ਨੂੰ ਬੈਠਣਾ ਪੈਣਾ, ਵੀ ਅਸੀਂ ਬੈਠਾਂਗੇ ਜੀ।
ਕੋਈ ਕਾਰਨ ਦੱਸਿਆ ਗਿਆ ਜੀ ਵੀ ਕਿਸ ਕਾਰਨ ਤੁਹਾਨੂੰ ਉਰੇ ਬੈਠਣਾ ਪੈ ਗਿਆ ਜੀ?
ਕਾਰਨ ਤਾਂ ਇਹੀ ਹੈ, ਦੇਖੋ ਸਾਡੇ ਬੱਚੇ ਦੀ ਲਾਸ਼ ਪਈ ਹੈ ਇੱਥੇ, ਅਸੀਂ ਇੱਥੇ ਛੱਡ ਨਹੀਂ ਸਕਦੇ ਹੈਗੇ। ਕੁਛ ਟਾਈਮ ਕੁਛ ਵੀ ਹੋ ਸਕਦਾ। ਜਦੋਂ ਕੋਈ ਵੀ ਹੈ, ਆਪਾਂ ਆਪਣੇ ਬੰਦੇ ਦੀ ਡੈਥ ਹੋ ਜਾਂਦੀ ਹੈ, ਆਪਾਂ ਨੂੰ ਬਹਿਣਾ ਤਾਂ ਪੈਂਦਾ ਉੱਥੇ, ਅਸੀਂ ਬੈਠਾਂਗੇ ਇੱਥੇ।
ਕੋਈ ਜਥੇਬੰਦੀ ਨੂੰ ਕੋਈ ਸ਼ੰਕਾ ਹੋਈ ਹੈ ਜਿਸ ਕਰਕੇ?
ਨਹੀਂ, ਸ਼ੰਕਾ ਤਾਂ ਕੋਈ ਨਹੀਂ ਹੈ। ਸ਼ੰਕਾ ਦਾ ਚਲੋ ਇਹ ਬੱਚਾ ਮ੍ਰਿਤਕ ਹੈ ਸਾਡਾ, ਇਹਨਾਂ ਸਾਨੂੰ ਕੋਈ ਇਨਸਾਫ ਨਹੀਂ ਮਿਲੇਗਾ, ਅਸੀਂ ਇੱਥੇ ਬੈਠਾਂਗੇ।
ਗੱਲ ਕਰੀਏ ਪ੍ਰਧਾਨ ਜੀ ਇਨਸਾਫ ਦੀ, ਕਿਸ ਤਰ੍ਹਾਂ ਦਾ ਇਨਸਾਫ ਚਾਹੁੰਦੇ ਹੋ?
ਇਨਸਾਫ ਤਾਂ ਇਹੀ ਹੈ, ਸਾਡੀ ਤਾਂ ਇਹੀ ਮੰਗ ਹੈ ਵੀ ਜਿਸ ਨੇ ਵੀ ਇਹ ਗੋਲੀਆਂ ਛੱਡੀਆਂ ਉਹਨਾਂ ਦੇ ਪਰਚਾ ਹੋਣਾ ਚਾਹੀਦਾ, FIR ਦਰਜ ਹੋਣੀ ਚਾਹੀਦੀ ਹੈ।
302 ਦਾ ਪਰਚਾ।
ਉਹਨਾਂ ਨੂੰ ਜੇਲ੍ਹ ਦੇ ਵਿੱਚ ਇਤਨਾ ਨਹੀਂ ਡੱਕਣਗੇ, ਇਤਨਾ ਅਸੀਂ ਇਨਸਾਫ ਨਹੀਂ ਕੋਈ ਨਹੀਂ ਮਿਲੇਗਾ।